ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬੜੀ ਇੰਟਰਸਟਿੰਗ ਵੀਡੀਓ ਹੈ, ਧਿਆਨ ਨਾਲ ਸੁਣਨਾ। ਆਪਾਂ ਤੁਹਾਨੂੰ ਦੱਸਾਂਗੇ ਯੂਰਿਕ ਐਸਿਡ ਨੂੰ ਆਮ ਫਲਾਂ ਨਾਲ, ਫਲ ਫਰੂਟਾਂ ਨਾਲ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ। ਅਗਰ ਆਪਣੀ ਡਾਈਟ ਤੇ ਆਪਾਂ ਕੰਟਰੋਲ ਰੱਖਾਂਗੇ ਤਾਂ ਯੂਰਿਕ ਐਸਿਡ ਕਦੇ ਵੀ ਨਹੀਂ ਵਧੇਗਾ। ਯੂਰਿਕ ਐਸਿਡ ਜਦੋਂ ਵਧਣ ਲੱਗ ਜਾਂਦਾ, ਹਮੇਸ਼ਾ ਆਪਣੇ ਛੋਟੇ-ਛੋਟੇ ਜੁਆਇੰਟਸ ਤੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਨਿੱਕੇ ਨਿੱਕੇ ਜੋੜਾਂ ਤੇ, ਪੈਰਾਂ ਔਰ ਹੱਥਾਂ ਤੇ, ਜਿੱਥੇ ਕ੍ਰਿਸਟਲਸ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਆਪਣੇ ਗਾਊਟ ਤੱਕ ਬਿਮਾਰੀ ਆਪਾਂ ਨੂੰ ਲੱਗ ਸਕਦੀ ਹੈ। ਕਈ ਵਾਰ ਕੀ ਹੁੰਦਾ, ਇਹ ਆਪਣੀ ਕਿਡਨੀ ਦੇ ਵਿੱਚ ਵੀ ਯੂਰਿਕ ਐਸਿਡ ਅਗਰ ਜ਼ਿਆਦਾ ਵੱਧ ਜਾਏਗਾ ਤਾਂ ਆਪਣੇ ਸਟੋਨਸ ਬਣ ਸਕਦੇ ਆ, ਕਿਡਨੀ ਦੀਆਂ ਪੱਥਰੀਆਂ ਬਣ ਸਕਦੀਆਂ ਨੇ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ। ਇਸ ਦੇ ਵਿੱਚ ਆਪਾਂ ਤੁਹਾਨੂੰ ਆਸਾਨ ਫਰੂਟ ਦੱਸਾਂਗੇ ਜਿਹੜੇ ਤੁਸੀਂ ਖਾਣੇ ਆ ਔਰ ਜਿਹੜੇ ਨਹੀਂ ਖਾਣੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਉੱਥੇ ਸਾਨੂੰ ਫੋਲੋ ਜ਼ਰੂਰ ਕਰੋ। ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਵੀ ਸਾਨੂੰ ਫੋਲੋ ਕਰੋ। ਔਰ ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਆਓ ਸ਼ੁਰੂ ਕਰਦੇ ਹਾਂ ਕਿਹੜੇ ਫਰੂਟ ਆਪਾਂ ਨੂੰ ਖਾਣੇ ਚਾਹੀਦੇ ਹਨ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਜਿਹੜਾ ਫਰੂਟ ਹੈ ਉਹ ਹੈਗਾ ਕੀਵੀ। ਕੀਵੀ ਦੇ ਵਿੱਚ ਕੀ ਹੁੰਦਾ? ਵਿਟਾਮਿਨ ਸੀ ਹੁੰਦਾ, ਜਿਹੜੀ ਆਪਣੀ ਇਨਫੈਕਸ਼ਨ ਨੂੰ ਘੱਟ ਕਰਦਾ ਔਰ ਜਿਹੜਾ ਆਪਣੀ ਇਮਿਊਨਿਟੀ ਨੂੰ ਵੀ ਵਧਾਉਂਦਾ। ਤੁਸੀਂ ਦੇਖਿਆ ਹੋਣਾ ਕਈ ਵਾਰੀ ਜਦੋਂ ਆਪਣੇ ਪਲੇਟਲੈਟ ਸੈੱਲ ਆਪਣੇ ਘਟ ਜਾਂਦੇ ਆ, ਆਪਾਂ ਨੂੰ ਕਿਹਾ ਜਾਂਦਾ ਵੀ ਕੀਵੀ ਖਾਓ। ਉਹ ਇਸੇ ਲਈ ਕਿਹਾ ਜਾਂਦਾ, ਜਿਹੜੀ ਇਨਫੈਕਸ਼ਨ ਹੁੰਦੀ ਹੈ ਉਹ ਆਪਣੇ ਪਿਸ਼ਾਬ ਦੇ ਜ਼ਰੀਏ ਬਾਹਰ ਨਿਕਲ ਜਾਵੇ ਔਰ ਜਿਹੜੀ ਆਪਣੀ ਇਮਿਊਨਿਟੀ ਹੈ ਉਹਨੂੰ ਉਹ ਵਧਾ ਕੇ ਰੱਖੇ। ਔਰ ਦੂਸਰੇ ਨੰਬਰ ਤੇ ਆਉਂਦੇ ਨੇ ਸਿਟਰਸ ਫਰੂਟ, ਜਿਵੇਂ ਕਿ ਸੰਤਰਾ ਹੋ ਗਿਆ, ਨਿੰਬੂ ਹੋ ਗਿਆ, ਮਸੰਮੀ ਹੋ ਗਿਆ। ਇਸ ਨੂੰ ਤੁਸੀਂ ਖਾਓਗੇ, ਇਸ ਦੇ ਵਿੱਚ ਵੀ ਵਿਟਾਮਿਨ ਸੀ ਹੈ, ਤੁਹਾਡੀ ਇਮਿਊਨਿਟੀ ਵਧੇਗੀ, ਤੁਹਾਡੀ ਇਨਫੈਕਸ਼ਨ ਘਟੇਗੀ ਔਰ ਤੁਹਾਨੂੰ ਯੂਰਿਕ ਐਸਿਡ ਦੇ ਵਿੱਚ ਜਿਹੜਾ ਇਹ ਕੰਟਰੋਲ ਕਰਨ ਦੇ ਵਿੱਚ ਮਦਦ ਕਰੇਗਾ।
ਤੀਸਰੇ ਨੰਬਰ ਤੇ ਫਰੂਟ ਆ ਜਾਂਦਾ ਆਪਣੇ ਪਾਈਨ ਐਪਲ, ਯਾਨੀ ਕਿ ਅਨਾਨਾਸ। ਇਸ ਦੇ ਵਿੱਚ ਕੀ ਹੁੰਦਾ? ਬਰੋਮੇਲਿਨ ਹੁੰਦਾ, ਜਿਹੜਾ ਕਿ ਆਪਣੇ ਐਂਟੀ ਇਨਫਲੇਮੇਟਰੀ ਹੈ ਔਰ ਇਸ ਦੇ ਵਿੱਚ ਐਂਟੀਆਕਸੀਡੈਂਟਸ ਵੀ ਹੁੰਦੇ ਨੇ, ਜਿਹੜੇ ਕਿ ਆਪਣੇ ਖੂਨ ਦੇ ਤੱਤ ਨੂੰ ਵਧਣ ਤੋਂ ਰੋਕਦਾ ਹੈ। ਮਤਲਬ ਜਿਸ ਦੇ ਵਿੱਚ ਯੂਰਿਕ ਐਸਿਡ ਆਪਣਾ ਵੱਧ ਜਾਵੇ, ਉਸ ਨੂੰ ਇਹ ਕੰਟਰੋਲ ਕਰਕੇ ਰੱਖੇਗਾ। ਐਂਟੀ ਇਨਫਲੇਮੇਟਰੀ ਹੈ, ਇਨਫਲੇਮੇਸ਼ਨ ਜਿਹੜੀ ਹੋਈ ਹੋਏਗੀ ਉਸ ਨੂੰ ਕੰਟਰੋਲ ਕਰੇਗਾ। ਸੋ ਤੁਸੀਂ ਖਾ ਵੀ ਸਕਦੇ ਹੋ ਅਨਾਨਾਸ ਦੇ ਅਨਾਨਾਸ ਨੂੰ ਔਰ ਤੁਸੀਂ ਇਸ ਦਾ ਜੂਸ ਬਣਾ ਕੇ ਵੀ, ਕਿੰਨਾ ਜੂਸ ਪੀਓਗੇ ਤੁਸੀਂ? ਸੌ ਤੋਂ ਡੇਢ ਸੌ ਐਮ ਐਲ ਡੇਲੀ ਇਸ ਦਾ ਜੂਸ ਵੀ ਪੀ ਸਕਦੇ ਹੋ ਹੌਲੀ ਹੌਲੀ ਕਰਕੇ। ਚੌਥੇ ਨੰਬਰ ਤੇ ਗੱਲ ਕਰਨ ਲੱਗੇ ਹਾਂ ਐਪਲ ਦੀ। ਇੱਕ ਕਹਾਵਤ ਹੈ, "An apple a day keep doctor away." ਇਸੇ ਕਰਕੇ ਕਿਹਾ ਜਾਂਦਾ। ਇਸ ਦੇ ਵਿੱਚ ਮੈਲਿਕ ਐਸਿਡ ਹੁੰਦਾ ਔਰ ਇਸ ਦੇ ਵਿੱਚ ਫਾਈਬਰਸ ਵੀ ਹੁੰਦੇ ਨੇ। ਅਗਰ ਆਪਾਂ ਇੱਕ ਐਪਲ ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ ਖਾ ਲਾਂਗੇ, ਇਹ ਵੀ ਆਪਣੇ ਯੂਰਿਕ ਐਸਿਡ ਨੂੰ ਵਧਣ ਨਹੀਂ ਦੇਗਾ। ਹੁਣ ਉਸ ਤੋਂ ਅਗਲਾ ਫਰੂਟ ਜਿਹੜਾ ਦੱਸਣ ਲੱਗੇ ਆ, ਉਹ ਹੈਗਾ ਵਾ ਰੈੱਡ ਚੈਰੀ। ਮਹਿੰਗੀ ਜ਼ਰੂਰ ਹੈ, ਪਰ ਇਸ ਦੇ ਜਿਹੜੇ ਫਾਇਦੇ ਨੇ ਉਹ ਅਨੇਕਾਂ ਫਾਇਦੇ ਨੇ। ਐਂਟੀ ਇਨਫਲੇਮੇਟਰੀ ਹੁੰਦਾ ਔਰ ਇਸ ਦੇ ਖਾਣ ਨਾਲ ਆਪਣੇ ਜਿਹੜਾ ਯੂਰਿਕ ਐਸਿਡ ਹੈ ਉਹ ਕੰਟਰੋਲ 'ਚ ਰਹਿੰਦਾ। ਹੁਣ ਗੱਲ ਆਏਗੀ ਵੀ ਆਪਾਂ ਜਿਹੜੀ ਚੈਰੀ ਹੈ ਉਹ ਤਾਂ ਪਹਾੜਾਂ 'ਚ ਹੁੰਦੀ ਹੈ, ਸਨੋਫਾਲ 'ਚ ਹੁੰਦੀ ਹੈ, ਉਹ ਆਪਾਂ ਨੂੰ ਕਿਵੇਂ ਬਰਫ਼ ਤੋਂ ਇੱਥੇ ਆ ਕੇ ਬੇਹੀ ਹੋ ਜਾਂਦੀ ਹੈ? ਇਦਾਂ ਨਹੀਂ ਹੈ। ਜਿੰਨੀ ਆਪਾਂ ਨੂੰ ਚੈਰੀ ਉਹ ਸਹੀ ਸਲਾਮਤ ਮਿਲ ਜੇਗੀ, ਚਾਹੇ ਪੁਰਾਣੀ ਹੋਵੇ, ਉਨਾ ਹੀ ਆਪਾਂ ਨੂੰ ਉਸਦੇ ਫਾਇਦੇ ਹੋਣਗੇ। ਉਸ ਤੋਂ ਅਗਲਾ ਜਿਹੜਾ ਫਰੂਟ ਹੈ ਉਹ ਹੈਗਾ ਕੇਲਾ, ਯਾਨੀ ਕਿ ਬਨਾਨਾ। ਇਸ ਦੇ ਵਿੱਚ ਕੀ ਹੁੰਦਾ? ਪੋਟਾਸ਼ੀਅਮ ਹੁੰਦਾ, ਜਿਹੜਾ ਆਪਣੇ ਖੂਨ ਨੂੰ ਕੰਟਰੋਲ ਕਰਕੇ ਰੱਖਦਾ ਹੈ। ਅਗਰ ਆਪਾਂ ਪੋਟਾਸ਼ੀਅਮ ਚੰਗੀ ਮਾਤਰਾ ਦੇ ਵਿੱਚ ਲੈਂਦੇ ਰਵਾਂਗੇ, ਇੱਕ ਜਾਂ ਡੇਢ ਕੇਲਾ ਆਪਾਂ ਰੋਜ਼ ਖਾਵਾਂਗੇ, ਤਾਂ ਆਪਣੇ ਜਿਹੜਾ ਯੂਰਿਕ ਐਸਿਡ ਹੈ ਉਹ ਕੰਟਰੋਲ 'ਚ ਰਹੇਗਾ। ਇਹ ਸਨ ਜਿਹੜੇ ਤੁਸੀਂ ਫਰੂਟ ਰੋਜ਼ਾਨਾ ਖਾਣੇ ਹੈ। ਖਾਣੇ ਕਿਸ ਤਰ੍ਹਾਂ ਵਾ? ਜਿਵੇਂ ਤੁਸੀਂ ਸਵੇਰੇ ਸਵੇਰੇ ਉੱਠੋ, ਇੱਕ ਕੇਲਾ ਖਾ ਸਕਦੇ ਹੋ ਔਰ ਉਸ ਤੋਂ ਬਾਅਦ ਅੱਠ ਵਜੇ ਨੂੰ ਇੱਕ ਐਪਲ ਖਾ ਲਓ ਔਰ ਤੁਸੀਂ ਗਿਆਰਾਂ ਕੁ ਵਜੇ ਨੂੰ ਸੰਤਰੇ ਦਾ ਜੂਸ ਪੀ ਸਕਦੇ ਹੋ ਔਰ ਤੁਸੀਂ ਨਿੰਬੂ ਪਾਣੀ ਵੀ ਸਵੇਰੇ ਉੱਠਣ ਸਾਰ ਪੀ ਸਕਦੇ ਹੋ। ਔਰ ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ ਚਾਰ ਵਜੇ ਇੱਕ ਕੀਵੀ ਲੈ ਲਓ, ਨਾਲ ਤੁਸੀਂ ਉਸਦੇ ਪਾਈਨਐਪਲ ਦਾ ਜੂਸ ਵੀ ਲੈ ਸਕਦੇ ਹੋ। ਸੋ ਇਦਾਂ ਕਰਕੇ ਤੁਸੀਂ ਡਿਵਾਈਡ ਕਰ ਲੈਣਾ। ਰਾਤ ਨੂੰ ਤੁਸੀਂ ਜਾਂ ਸਵੇਰੇ ਜਦੋਂ ਤੁਸੀਂ ਬ੍ਰੇਕਫਾਸਟ ਕਰਨਾ, ਉਸ ਤੋਂ ਬਾਅਦ ਰੈੱਡ ਚੈਰੀ ਲੈ ਲਿਓ। ਸੋ ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਤਾਂ ਯੂਰਿਕ ਐਸਿਡ ਨੂੰ ਤੁਸੀਂ ਆਪਣੇ ਕੰਟਰੋਲ ਦੇ ਵਿੱਚ ਕਰ ਸਕਦੇ ਹੋ। ਹੁਣ ਇਹਦੇ ਨਾਲ ਦੋ ਚੀਜ਼ਾਂ ਹੋਰ ਰੈਡੀ ਕਰਨੀਆਂ ਨੇ ਆਪਾਂ। ਉਹ ਕੀ ਹੈ? ਸਵੇਰੇ ਉੱਠ ਕੇ ਤੁਸੀਂ ਭਿਉਂਤੇ ਹੋਏ ਬਦਾਮ ਤਿੰਨ ਤੋਂ ਚਾਰ ਔਰ ਇੱਕ ਅਖਰੋਟ ਤੁਸੀਂ ਖਾਣਾ ਹੈ। ਸਵੇਰੇ ਉੱਠਣ ਵੇਲੇ ਹੀ ਖਾਣਾ ਹੈ ਤੁਸੀਂ ਇਹ, ਚਾਹੇ ਚਾਹ ਨਾਲ ਲੈ ਲਓ, ਚਾਹੇ ਪਾਣੀ ਨਾਲ ਲੈ ਲਓ। ਸਵੇਰੇ ਉੱਠੋ, ਪਹਿਲਾਂ ਬ੍ਰਸ਼ ਕਰ ਲਓ, ਫਰੈਸ਼ ਹੋ ਜਾਓ, ਉਸ ਤੋਂ ਬਾਅਦ ਤੁਸੀਂ ਇਹ ਲੈ ਸਕਦੇ ਹੋ। ਉਦੋਂ ਬਾਅਦ ਤੁਸੀਂ ਬਿਲਕੁਲ ਵੀ ਮੀਟ ਜਾਂ ਫਿਰ ਮੱਛੀ ਨਹੀਂ ਖਾਣੀ। ਇਸ ਦੇ ਨਾਲ ਯੂਰਿਕ ਐਸਿਡ ਆਪਣਾ ਲੈਵਲ ਵੱਧ ਜਾਂਦਾ ਹੈ। ਬਾਕੀ ਹੋਰ ਕੋਈ ਪਰਹੇਜ਼ ਨਹੀਂ ਹੈ। ਸਾਰੀਆਂ ਗੱਲਾਂ ਦਾ ਤੁਸੀਂ ਅਗਰ ਧਿਆਨ ਰੱਖੋਗੇ ਤਾਂ ਤੁਸੀਂ ਯੂਰਿਕ ਐਸਿਡ ਨੂੰ ਬਿਨਾਂ ਦਵਾਈ ਤੋਂ ਘਰ ਦੇ ਵਿੱਚ ਫਰੂਟ ਖਾ ਕੇ ਹੀ ਠੀਕ ਕਰ ਸਕਦੇ ਹੋ।
ਔਰ ਅਗਰ ਤੁਹਾਨੂੰ ਕੁਝ ਵੀ ਸਮਝ ਨਾ ਆਵੇ ਤਾਂ ਤੁਸੀਂ ਸਾਤੋਂ ਪੁੱਛਿਓ, ਔਰ ਅਗਰ ਤੁਸੀਂ ਕੋਈ ਕਸਰਤਾਂ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਅਗਰ ਤੁਸੀਂ ਇਸ ਚੈਨਲ ਤੇ ਨਵੇਂ ਹੋ, ਅਸੀਂ ਰੋਜ਼ਾਨਾ ਇੱਕ ਵੀਡੀਓ ਅਪਲੋਡ ਕਰਦੇ ਹਾਂ, ਕਸਰਤਾਂ ਦੱਸਦੇ ਹਾਂ ਤੁਹਾਨੂੰ, ਲੱਕ ਦਰਦ ਦੀਆਂ, ਮੋਢੇ ਦਰਦ ਦੀਆਂ, ਗੋਡੇ ਦਰਦ ਦੀਆਂ, ਹੋਰ ਕਿਤੇ ਵੀ ਦਰਦ ਹੋਵੇ। ਮੇਰੇ ਖਿਆਲ 'ਚ ਅਸੀਂ ਸਾਰੇ ਟੌਪਿਕ ਕਵਰ ਕਰ ਚੁੱਕੇ ਹਾਂ ਔਰ ਕਵਰ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ। ਸਾਡਾ ਕਲੀਨਿਕ ਹੈ ਜੋ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੈ। ਅਗਰ ਤੁਸੀਂ ਸਾਡੇ ਨਾਲ ਕੋਈ ਵੀ ਵਾਰਤਾਲਾਪ ਕਰਨਾ ਚਾਹੁੰਦੇ ਹੋ, ਸਾਡਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਹੈ, ਤੁਸੀਂ WhatsApp ਦੇ ਜ਼ਰੀਏ ਜਾਂ ਫਿਰ ਕਾਲ ਦੇ ਜ਼ਰੀਏ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ। ਔਰ ਇੱਕ ਗੱਲ ਹੋਰ, ਅਗਰ ਤੁਸੀਂ ਇਹ ਵੀਡੀਓ ਦੇਖ ਕੇ ਫਰੂਟ ਖਾਣੇ ਸ਼ੁਰੂ ਕਰਤੇ ਹੈ ਔਰ ਤੁਹਾਡਾ ਯੂਰਿਕ ਐਸਿਡ ਦਾ ਰਿਜ਼ਲਟ ਵਧੀਆ ਨਿਕਲ ਕੇ ਆਇਆ, ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਿਰਪਾ ਕਰਕੇ ਜਰੂਰ ਦੱਸਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।